ਮਨਦੀਪ ਲੱਗਦੀ ਟੀਟ ਬੋਟੀ ਟਿੱਬਿਆਂ 'ਚ ਨਹੀਂ ਹੁੰਦੀ ਮੀਂਹ ਪੈਣ ਤੋਂ। ਮੀਂਹ ਪਏ ਤੋਂ ਬਾਅਦ ਆਉਂਦੀਆਂ ਨੇ ਵੀ ਟੀਟ ਬੋਟੀਆਂ ਹੀ ਆ। ਦਾ ਜਦੋਂ ਵੀ ਅਸੀਂ ਰੇਤੇ ਵਿੱਚ ਦੀ ਜਾਂਦੇ ਨਾ ਇੱਧਰ 2 ਵਜੇ ਪਿੰਡ, ਮੰਮੀ ਬੜਾ ਡਰਦੀ ਆ।
ਨਹੀਂ ਲੱਗਦੀ ਫਿਰ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਬਈ ਇੱਕ ਦਿਨ ਹੋ ਗਿਆ ਪੂਰਾ ਵਲੌਗ ਨਹੀਂ ਆਇਆ। ਬਹੁਤ ਜਾਣੇ ਨੇ ਕਮੈਂਟ ਕੀਤੇ ਕੀ ਗੱਲ ਹੋ ਗਈ ਬਈ, ਹੈਗੇ ਆ ਅਸੀਂ। ਕਹਿੰਦਾ ਹੈਗੇ ਆ ਕਿ ਬਈ ਇੱਕ ਨੇ ਪਤਾ ਨਹੀਂ ਕਮੈਂਟ ਕਰ ਰੱਖਿਆ, ਕਿਉਂਕਿ ਉਹ ਤਾਂ ਅਸੀਂ ਕਦੀ ਵਲੌਗ ਆਪਦਾ ਮਤਲਬ ਐਵੇਂ ਦਾ ਕੋਈ ਦਿਨ ਨਹੀਂ ਜਾਣ ਦਿੰਦੇ ਕਿ ਵੀ ਜਿੱਦਣ ਤੁਹਾਡੇ ਨਾਲ ਨਾ ਰੂਬਰੂ ਹੋਈਏ।
ਹੈਗੇ ਆ ਪੁੱਤ, ਅਸੀਂ ਜੀਂਦੇ ਜਾਗਦੇ ਆ ਪੁੱਤ, ਹੈਗੇ।
ਮੰਮੀ ਤੇ ਮਨਦੀਪ ਆ ਰਹੇ, ਠੀਕ ਹੈ। ਤੇ ਅੱਜ ਇੰਟਰਸਟਿੰਗ ਜਿਹਾ ਵਲੌਗ ਆ, ਪੂਰਾ ਐਂਡ ਤੱਕ ਵਾਚ ਕਰ ਲਿਓ, ਠੀਕ ਹੈ। ਸਵੇਰੇ ਸਵੇਰੇ ਹੋ ਚੁੱਕਿਆ ਪਿਆਰਾ ਜਿਹਾ ਵਿਊ। ਸਾਗ ਆਪਣੇ ਬਣਨ ਵਾਲਾ ਹੀ ਆ, ਰੈਡੀ ਹੋ ਗਿਆ। ਬਾਕੀ ਵਿਊ ਚੈੱਕ ਕਰੋ ਸਵੇਰੇ ਸਵੇਰੇ ਦਾ ਕਿੰਨਾ ਪਿਆਰਾ ਲੱਗਦਾ। ਚਿੜੀਆਂ ਦੀ ਆਵਾਜ਼ ਸੁਣੋ ਮਿੱਠੀ ਮਿੱਠੀ। ਲਓ ਜੀ, ਹੋ ਗਏ ਰੈਡੀ ਤੁਸੀਂ ਜਨਾਬ ਜੀ? ਚੱਲੀਏ ਹੁਣ। ਚੱਲੇ ਦਵਾਈ ਦਵਾਈ ਲੈਣ ਕਿਉਂਕਿ ਯਾਰ ਤਬੀਅਤ ਬਹੁਤ ਜ਼ਿਆਦਾ ਖਰਾਬ ਆ, ਨਾਲੇ ਥੋੜਾ ਮਾਰਕੀਟ ਤੋਂ ਸ਼ਾਪਿੰਗ ਵਗੈਰਾ ਕਰਨੀ ਹੈ ਨਾ। ਡੈਡੀ ਜੀ ਆਪਣੇ ਆ ਰਹੇ।
ਆ ਭਾਈ, ਅੱਧੀ ਛੁੱਟੀ ਕੀਤੀ ਆ, ਰੋਟੀ ਖਾਣ ਲੱਗੇ ਆ।
ਹੋਰ ਇੰਨਾ ਕੁ ਕੰਪਲੀਟ ਹੋ ਗਿਆ ਆਪਣਾ ਕੰਮ ਘਰ ਦਾ।
ਮਸਾਲਾ ਬਣਾ ਕੇ ਪਾਣੀ ਪਾਤਾ।
ਮਸਾਲਾ ਮਸੂਲਾ ਬਣਿਆ ਪਿਆ, ਪਾਣੀ ਪੂਣੀ। ਮੰਮੀ ਜੀ ਹੋਰੇ ਤਾਂ ਨਹੀਂ ਲਿਆ, ਲਿਆ ਰੁਮਾਲ। ਹਾਂ ਡੈਡੀ।
ਆਉਂਦਾ ਹੈ ਨਾ ਪੁਸ਼ਪ, ਮਹਿੰਦੀ ਲੈ ਕੇ ਆਈ ਜ਼ਰੂਰ ਦੋ।
ਠੀਕ ਠੀਕ, ਲਿਆਉਂਗਾ।
ਦੋਨਾਂ ਚ।
ਕਿਹੜਾ ਰੁਮਾਲ ਆ? ਲੀੜਿਆਂ ਚ ਰੋਲ ਕਦੋਲ ਕਿੱਤੇ ਪਏ, ਜਿਹੜਾ ਮਰਜ਼ੀ ਲਿਆ।
ਦੋਨੇ ਤੁਹਾਡੇ
ਰੁਮਾਲ ਨੂੰ ਉੱਥੇ ਮੈਨੂੰ ਕਿਹੜਾ ਕਿਸੇ ਨੇ ਪਸੰਦ ਕਰਨਾ।
ਅੱਛਾ ਜੀ। ਮੈਂ ਕਿੱਥੇ
ਟਕਾ ਕੇ ਸਰਦੀ ਲੱਗੀ ਹੈ ਮੈਨੂੰ ਖਤਰਨਾਕ ਵਾਲੀ, ਪਰ ਮੈਂ ਵੀ ਹਿੰਮਤ ਨਹੀਂ ਹਾਰਦਾ ਗਾ, ਸਫ਼ਰ ਕਰ।
ਹੁਣ ਤੁਹਾਨੂੰ ਸਰਦੀ ਸਰਦੀ ਕਿਤੇ ਨਹੀਂ ਲੈ ਕੇ
ਮੈਂ ਵੀ ਸਫ਼ਰ ਕਰਦਾ ਹੀ ਰਹੂੰਗਾ।
ਅੱਛਾ ਬੋਲੇ।
ਮੇਰੀ ਮੰਨੇ ਨਾ ਤੇ ਇੱਥੋਂ ਜਾਂਦੇ ਹੋਏ ਸਾਗ ਤੋੜ ਕੇ ਲੈ ਚੱਲੀਏ।
ਇਹ ਤਾਂ ਵੱਡਾ ਹੋ ਗਿਆ। ਇਹ ਦਿਨ ਤੁਹਾਡੇ ਤੋਂ ਵੀ ਜਲਦੀ ਕਦੇ।
ਇਹ ਦਿਨ ਬਚਪਨ ਦੇ ਆ ਨਾ ਜਿਹੜੇ ਕਦੇ ਲੋਟ ਕੇ ਨਹੀਂ ਆਉਂਦੇ। ਹਾਏ ਬੱਚੋ, ਬੜੀਆ ਹੈ, ਕੈਸੇ ਹੋ? ਕਹਿੰਦੇ ਸੋਹਣੀ ਲੱਗਦੀ ਹੈ। ਹੈਂ,
ਮੈਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ।
ਬਾਹਲੇ ਕਲਰ ਦੇਖਾਂਗੇ ਤਾਂ ਕਨਫਿਊਜ਼ ਹੋਵਾਂਗੇ। ਇੰਨੀਆਂ ਟੋਪੀਆਂ ਦੇਖ ਲਈਆਂ, ਅਜੇ ਤੱਕ ਇੱਕ ਨਹੀਂ ਪਸੰਦ ਆਈ। ਤੁਸੀਂ ਸਾਰੇ ਦੱਸੋ ਕਮੈਂਟਾਂ 'ਚ ਕਿਹੜੀ ਵਧੀਆ। ਮਨਦੀਪ ਆ ਲੈ ਲਾ।
ਹਾਂ, ਜਵਾਕ ਆ ਮੈਂ ਜਮਾਂ ਨਿੱਕਾ।
ਯਾਰ ਮਨਦੀਪ ਨੇ ਅੱਜ ਵੈਸੇ ਮੇਰੇ ਨਾਲ ਮਾੜੀ ਬੜੀ ਕੀਤੀ ਮੰਡੀ ਲਿਜਾ ਕੇ। ਇਹ ਕਹਿੰਦੀ ਤੁਹਾਨੂੰ ਮੇਰੀ ਸਹੁੰ ਲੱਗੂਗੀ, ਹੁਣ ਟੀਕਾ ਲਵਾਉਣਾ ਹੀ ਪਊਗਾ। ਮੈਂ ਤਾਂ ਟੀਕਾ ਲਵਾ ਲਿਆ, ਮੈਂ ਕਿਹਾ ਹੁਣ ਤੂੰ ਵੀ ਲਵਾ ਵੀ ਇਹਨੂੰ ਵੀ ਜ਼ੁਕਾਮ ਬੁਖਾਰ ਹੈਗਾ। ਇਹਨੇ ਲਵਾਇਆ ਨਹੀਂ, ਕਹਿੰਦੀ ਮੈਨੂੰ ਮਤਲਬ ਨਾ, ਕਹਿੰਦੀ ਤੁਹਾਨੂੰ ਮੇਰੀ ਸਹੁੰ ਲੱਗੂਗੀ ਜੇ ਮੈਨੂੰ ਟੀਕਾ ਲਵਾਉਣ ਦਾ ਕਿਹਾ। ਚਲਾਕ ਤਾਂ ਬਹੁਤ ਆ ਤੂੰ।
ਫੇਰ ਹੀ ਠੀਕ ਹੋਵੋਗੇ ਤੁਸੀਂ, ਐਵੇਂ ਥੋੜੀ ਹੋ ਜਾਣਾ।
ਤੇ ਤੂੰ ਆਪ ਟੀਕਾ ਨਹੀਂ ਲਵਾ। ਕਿਵੇਂ ਮੇਰੀ ਨੋਣੂ? ਮਨਦੀਪ ਇਹਦੇ ਵਾਲ ਦੇਖੀ ਕਿੱਦਾਂ ਹੋਏ ਖੜੇ ਆ। ਵਿਊ ਚੈੱਕ ਕਰੋ ਇੱਥੋਂ ਦੇਖੋ।
ਚਾਨਣ ਕਰ ਲਓ।
ਕੀ?
ਡੱਬੀ ਮੋਟਰ ਵੱਲ ਲੱਗੀ ਹੈ।
ਇੱਥੇ ਵਾਲੀ ਕਿੱਧਰ ਗਈ ਲਾਈਟ?
ਉਧਰ ਆ।
ਅੱਛਾ, ਚੁੱਲ੍ਹੇ ਦਾ ਕੀ ਦੋਸ਼ ਆ, ਲੱਕੜੀ ਜਦੋਂ ਏਡੀ ਵੱਡੀ ਲਾਈ ਹੈ।
ਉਹੀ ਕੰਮ ਹੋ ਗਿਆ ਜਿਸ ਤੋਂ ਮੈਂ ਡਰਦੀ।
ਪੈਣਾ ਹੀ ਸੀ ਪਾਣੀ, ਉਹਨੇ ਏਡੀ ਵੱਡੀ ਲੱਕੜ ਠੋਕ ਰੱਖੀ ਇਹ 'ਚ। ਕੀ ਆ
ਪਤੀਲਾ ਪਹਿਲਾਂ ਥੱਲੇ ਲਾ ਲੈਂਦੇ ਤੁਸੀਂ।
ਵੀ ਗਲਤੀ ਮੇਰੀ ਕੱਢਣੀ ਹਰੇਕ ਗੱਲ 'ਚ। ਆਹ ਦੇਖੋ ਮੇਰੇ ਹੱਥ 'ਚ ਕੀ ਚੀਜ਼ ਆ। ਮੇਲੇ ਤੋਂ ਸੱਪ ਲੈ ਕੇ ਆਉਂਦਾ ਸੀਗਾ, ਮਨਦੀਪ ਨਾਲ ਕਰਦਾ ਸ਼ਰਾਰਤ। To to ਰੂ ਰੂ to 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 to.
ਹਾਏ, ਜਮਾਂ ਹੀ।
ਅਰੇ ਨਕਲੀ ਸੱਪ, ਤੈਨੂੰ ਕੀ ਲੱਗਿਆ?
ਹਾਏ, ਅਚਾਨਕ ਤਾਂ ਵੈਸੇ ਨਾ ਆਪਾਂ ਕੱਟਣ ਹੀ ਲੈਂਦੇ ਸੀ, ਨਹੀਂ ਪਰ ਏਦਾਂ ਡਰਾਈਦਾ ਹੁੰਦਾ ਕਿ
ਮੇਰੇ ਦਿਮਾਗ 'ਚ ਪਤਾ ਕਿਵੇਂ ਆਇਆ, ਲੈ ਕੇ ਤਾਂ ਅਸੀਂ ਦੋਨੇ ਜਣੇ ਆਏ ਸੀ ਹੈਂ, ਉੱਥੇ ਮੰਜੇ ਤੇ ਪਿਆ ਸੀ ਅੰਦਰ, ਤੇ ਮੈਂ ਸੋਚਿਆ ਕਿ ਮੰਜੇ ਤੇ ਕੀ ਹੋਇਆ, ਮੈਂ ਮੰਜੇ ਤੇ ਜਿਵੇਂ ਬੈਠਾ ਸੀਗਾ, ਠੀਕ ਆ, ਰਾਤ ਦੀ ਗੱਲ ਆ, ਤੇ ਸੋਚਿਆ ਕਿ ਮੈਂ ਦੇਖਿਆ ਨਹੀਂ ਕਿ ਮੈਂ ਹੀ ਡਰ ਗਿਆ, ਹਾਲਾਂਕਿ ਮੈਂ ਹੀ ਲੈ ਕੇ।
ਅਚਾਨਕ ਡਰ ਜਾਂਦਾ ਹੁੰਦਾ।
ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਮਨਦੀਪ ਨਾਲ ਵੀ ਚੋੜ ਕਰਕੇ ਦੇਖਦੇ ਹਾਂ, ਨਾਲੇ ਵੀਡੀਓ 'ਚ ਮੈਂ ਕਿਹਾ ਸੀਨ ਪਾ ਦਾਂਗੇ, ਦਿਖਾ ਦਾਂਗੇ ਸੀਨ।
ਹਾਏ, ਦਿਲ ਨਿਕਲ ਜਾਣਾ।
ਢੰਗ ਤਰ੍ਹਾਂ ਵਲੋਗ ਨਹੀਂ ਬਣਾ ਪਾ ਰਹੇ, 2-3 ਦਿਨ ਹੋ ਗਏ, ਠੀਕ ਆ, ਹੁਣ ਤੋਂ ਕੰਟੀਨਿਊ ਵਲੋਗ ਆਉਣਗੇ। ਬਾਕੀ ਚੈੱਕ ਕਰੋ ਬਈ ਆਪਣੀ ਸਰੋਂ ਘੈਂਟ ਖੜੀ ਆ। ਸਾਗ ਕਦੋਂ ਧਰਨਾ ਬਈ?
ਜਦੋਂ ਸਰੋਂ ਤਿਆਰ ਹੋ ਗਈ।
ਨਾਗਰਾਜ ਨੂੰ ਮੈਂ ਗਲ 'ਚ ਪਾ ਲੈਣਾ।
ਚਲੋ ਮੈਂ ਫੌਜੀ ਵੇਖ ਕੇ ਆਉਣੇ ਆ।
ਆਇਆ। ਆਪਣੇ ਘਰ ਦੀ ਪ੍ਰੋਸੈਸਿੰਗ ਇੱਥੇ ਤੱਕ ਪਹੁੰਚ ਚੁੱਕੀ ਆ, ਠੀਕ ਆ, ਛੱਤਾਂ ਰਹਿ ਗਈਆਂ, ਇਹਦੀ ਛੱਤ ਲੱਗੂਗੀ ਤੇ ਮਿਸਤਰੀ ਅੰਕਲ ਨੂੰ ਕੰਮ ਪੈ ਗਿਆ ਸੀ, ਉਹ ਤਾਂ ਆ ਨਹੀਂ ਰਹੇ। ਬਾਕੀ ਵਿਊ ਚੈੱਕ ਕਰੋ ਕਿੰਨਾ ਪਿਆਰਾ ਲੱਗ ਰਿਹਾ ਨਾ। ਇੱਧਰ ਸਰੋਂ ਨੂੰ ਪਾਣੀ ਪੂਣੀ ਲੱਗ ਚੁੱਕਿਆ ਤੇ ਆਪਣੇ ਵੀ ਲੱਗਿਆ ਪਿਆ। ਹੁਣ ਆਪਾਂ ਚੱਲੇ ਆ ਗੁਰੂ ਘਰ, 2 ਪੀਐਮ ਮੱਥਾ ਟੇਕਣ, ਤੁਹਾਨੂੰ ਵੀ ਕਰਾਉਣੇ ਦਰਸ਼ਨ।
ਜਾਲੂ ਹੋਣਾ ਦੇ ਭਰਾ ਤੇ ਉਹ ਵੀ ਕਹਿੰਦਾ ਮੇਰੀ ਕੁੜੀ ਦਾ ਵਿਆਹ
ਹਾਂ, ਕੀ ਬਣ ਗਈ ਆ ਤੂੰ?
ਸ਼ਾਲ ਸੋਹਣਾ ਨਾ ਮੇਰਾ?
ਰੱਖਿਆ, ਕੱਲ ਕੱਲ ਮੈਨੂੰ ਕੰਮ ਗੱਲ ਕਰਦੇ ਤੇ ਹੁਣ ਵੇਖਦੇ ਆ, ਕੱਲ੍ਹ ਲੱਗ ਗਿਆ ਤੇ ਕੱਲ੍ਹ ਨਾਲ ਪੈਸੇ ਪੂਰੇ ਹੋ ਜਾਣਗੇ।
ਸ਼ੋਲ ਤਾਂ ਵਧੀਆ, ਲਾਲ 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 ਹੀ ਸ਼ੋਲ ਤੇ ਲਾਲ ਹੀ ਕੋਟੀ।
ਤੇ ਤੁਸੀਂ ਕਿਉਂ ਫਿਰ ਲਾਲ ਕੋਟ ਪਾਇਆ?
ਆਇਆ ਚੱਲੀਏ ਫਿਰ, ਆਇਆ ਚੱਲੀਏ।
ਕਹਿੰਦਾ ਮੇਰੇ ਵੱਲੋਂ ਤਾਂ ਦੂਲ੍ਹੇ ਨੂੰ ਵੀ ਅੱਜ
ਮੇਰੇ ਦਿਮਾਗ 'ਚ ਹੋਰ ਆ, ਮੈਂ ਕਿਹਾ ਨਾ ਸੱਪ ਜਿਹਾ ਸਿੱਟ ਸਿੱਟ ਕੇ ਸਾਰਿਆਂ ਨਾਲ ਮਜ਼ਾਕ ਕਰਾਂ, ਇਹਨੂੰ ਲੁਕੋ ਕੇ ਰੱਖ ਕੇ ਅੰਦਰ।
ਤੇ ਕੋਈ ਗੱਲ ਵੀ ਪੈ ਜੂ ਆਪਣੇ।
ਆਪਾਂ ਲੋਕਾਂ ਨਾਲ ਥੋੜਾ ਕਰਨਾ, ਕਰਦਿਆਂ ਕਰਦਿਆਂ ਨਾ ਕਰਾਂਗੇ। ਡੈਡੀ ਤੇ ਸਿੱਟੀ ਹੋਲੀ ਕਿਤੇ।
650 ਦਾ ਮੈਨੂੰ ਕਹਿੰਦਾ 650 ਆਪਾਂ ਦੇ ਦਾਂਗੇ ਵੀ ਕੱਲ੍ਹ ਨੂੰ ਦੂਲ੍ਹਾ ਲੱਗ ਗਿਆ। ਤੇ ਗੋਪੀ ਨੂੰ ਮੈਂ ਦੱਸਿਆ, ਗੋਪੀ ਕਹਿੰਦਾ ਵੀ ਦੂਲ੍ਹੇ ਨੂੰ ਵੀ ਮੰਨ ਲਾ ਲੱਗੇ।
ਡੈਡੀ ਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ।
ਡੈਡੀ ਨੂੰ ਕੋਈ
ਤੇ
ਡੈਡੀ ਨੂੰ ਪਤਾ,
ਰਿਐਕਸ਼ਨ ਨਹੀਂ।
ਮੈਂ ਕਿਹਾ ਡੇਲੀ ਨਹੀਂ ਲਾਉਂਦਾ ਫਿਰ, ਮੈਂ
ਡੈਡੀ ਨੂੰ ਤਾਂ ਗੱਲਾਂ 'ਚ, ਡੈਡੀ ਇੰਨਾ
ਡੈਡੀ ਜੀ ਨੂੰ ਪਤਾ ਆਪਣੀਆਂ ਸ਼ਰਾਰਤਾਂ।
ਤਾਂ ਕੰਮ ਕਰਕੇ ਹਟੂੰਗਾ। ਚੱਲ ਮੰਨ ਲਏ ਕੋਈ ਐਮਰਜੈਂਸੀ ਹੋ ਗਈ ਤਾਂ ਹੋ ਗਈ।
ਨਹੀਂ, ਡੈਡੀ ਇੰਨਾ ਗੱਲਾਂ 'ਚ ਖੁੱਭਿਆ ਹੋਇਆ, ਦੇਖ ਲਾ ਸੱਪ ਸੁੱਟਿਆ ਕੋਈ ਰਿਐਕਸ਼ਨ ਹੀ ਨਹੀਂ, ਨਾ ਲੜੇ ਨਾ ਬੋਲੇ ਨਾ ਕੋਈ ਗੱਲ ਕਹੀ।
ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਭਰਾਵਾ ਐਂ ਕਰਕੇ ਕੱਲਾ ਕਰਕੇ ਤੇ ਛੱਡ ਦਿੱਤੇ ਨੇ। ਹੁਣ ਮੈਨੂੰ ਨਾ ਦੂਲ੍ਹੇ ਦਾ ਕੋਈ ਵਿਸ਼ਵਾਸ ਹੀ ਨਹੀਂ ਕੱਲ੍ਹ ਦਾ ਹਿਸਾਬ ਕਿ ਬਹਾਨਾ ਹੀ ਮਾਰਨਾ ਉਹਨੇ।
ਪਤਾ ਕਿ ਮੈਂ ਡੈਡੀ ਜੀ ਦੀ ਲਾਡਲੀ ਆ, ਤਾਂ ਨਹੀਂ ਕੁਛ ਕਿਹਾ।
ਇੱਕ ਆਪਾਂ ਚੱਲੇ ਇੰਨਾ ਲੇਟ,
ਤੁਹਾਨੂੰ ਕਿਹਾ ਸੀਗਾ ਟਾਈਮ ਨਾਲ ਚੱਲੀਏ, ਤੁਸੀਂ ਗੱਲ ਹੀ ਨਹੀਂ ਸੁਣਦੇ।
ਟਾਈਮ ਨਾਲ ਮੈਂ ਕੀ ਲੇਟ ਕਰਾਤਾ।
ਸਾਰਾ ਕ੍ਰੈਡਿਟ ਮੇਰੇ ਤੇ ਲਾ ਦਿੰਦੇ ਆ ਲੇਟ ਕਰਾਉਣ ਵਾਲਾ ਤੁਸੀਂ, ਹੈਨਾ?
ਹੁਣ ਜਿਹੜਾ ਕੋਈ ਕੰਮ ਕਰਦਾ ਤੁਸੀਂ ਕਰਦੇ ਹੋ, ਪਤਾ ਨਹੀਂ ਕਿਉਂ।
ਨੌ ਸੱਸ ਤੇਜ਼ ਤਾਂ ਬਣੀਆਂ।
ਸਾਡਾ ਬਹੁਤ ਹੀ ਤੇਜ਼ੀ ਹੁਣ ਦੱਸ ਕੀ ਕਰੀਏ।
ਆਹੋ, ਰਾਹ ਦੀ ਤਾਂ ਪੂਰੀ ਜਖਣਾ ਪੱਟੀ ਪਈ ਹੈ।
ਮੰਮੀ ਪਤਾ ਕੀ ਕਹਿੰਦੇ? ਮੰਮੀ ਪਤਾ ਕੀ ਕਹਿੰਦੇ? ਕਹਿੰਦੇ ਮੱਤਰ ਕੇ ਘਰੇ ਨਾ ਚੱਲ ਜਾ।
ਤੇ ਮੰਮੀ ਡਰਦੀ ਬਹੁਤ ਆ ਰੇਤੇ ਦੇ ਵਿੱਚ ਕਰੇਗੀ। ਮੰਮੀ ਨੂੰ ਦੋ ਤਿੰਨ ਵਾਰੀ ਡਿੱਗੀ ਰੇਤੇ ਦੇ ਵਿੱਚ, ਡਿੱਗੀ ਵੀ ਮੰਮੀ ਆਪਦੀ ਗਲਤੀਆਂ ਨਾਲ ਹੀ ਆ। ਕਹਿੰਦੀ ਤੁਰ ਕੇ ਜਾਣਾ ਮੈਂ। ਮੰਮੀ ਦਾ ਹਰ ਵਾਰੀ ਦਾ ਜਦੋਂ ਵੀ ਅਸੀਂ ਰੇਤੇ ਵਿੱਚ ਦੀ ਜਾਂਦੇ ਨਾ ਇੱਧਰ ਦੋ ਪੀਐਮ ਪਿੰਡ, ਮੰਮੀ ਬੜਾ ਡਰਦੀ ਆ। ਹਾਂ ਮੰਮੀ, ਕਿੰਨਾ ਕੁ ਡਰ ਲੱਗਦਾ? ਮਨਦੀਪ ਨਹੀਂ ਡਰਦੀ ਕੀ, ਦੇਖ ਲਾ ਮੰਮੀ। ਹੈਂ?
ਲੈ ਕੇ 10 ਰੁਪਏ।
ਹਾਂ।
ਜੋ ਸਭ ਸਿਖਾ ਜਨੋ ਮਹੱਲਾ ਚੌਥਾ।
ਆਹ ਗੱਡੀਆਂ ਪਾਣੀ ਝੂਟੇ।
ਜਿਸ ਨੂੰ ਕਿਰਪਾ ਕਰੇ ਤੇ ਨਾਮ ਰਤਨ ਪਾਇਆ।
ਪੈਸੇ ਪਹਿਲਾਂ ਕਰਤੇ ਸੀ।
ਲਓ ਜੀ, ਆ ਗਏ ਆਪਾਂ ਘਰੇ। ਠੰਡ ਹੀ ਬੜੀ ਹੋ ਗਈ ਹੈ ਨਾ, ਅਸਲ ਚਲਾਉਣ ਵਾਲੇ ਨੂੰ ਜ਼ਿਆਦਾ ਲੱਗਦੀ ਹੈ ਠੰਡ।
ਹੈ ਨਹੀਂ ਗੀ ਠੰਡ।
ਐ ਵੀ ਐ ਨਹੀਂ ਗੀ, ਮੈਨੂੰ ਪੁੱਛ ਕੇ ਦੇਖੋ।
ਕੀ ਹੈ ਸਾਡੀ ਇੱਧਰ ਅੱਜ
ਮਨਦੀਪ ਲੱਗਦੀ ਟੀਟ ਬੋਟੀ ਟਿੱਬਿਆਂ 'ਚ ਨਹੀਂ ਹੁੰਦੀ ਮੀਂਹ ਪੈਣ ਤਾਂ, ਮੀਂਹ ਪਏ ਤੋਂ ਬਾਅਦ ਆਉਂਦੀਆਂ ਨੇ ਵੀ ਟੀਟ ਬੋਟੀਆਂ ਹੀ ਆ।
ਆ ਮੀਂਹ ਪਏ ਤੋਂ, ਹਾਂ ਮੀਂਹ ਪਏ। ਉਹੀ ਆ ਇਹ, ਉਹੀ ਆ।
ਉਹਨੂੰ ਕੀ ਕਹਿੰਦੇ ਹੁੰਦੇ ਆ? ਟੀਟ ਬੋਟੀ ਕਹਿੰਦੇ ਕਿ ਹੋਰ ਕੁਝ ਕਹਿੰਦੇ?
ਆ ਜਿਹੜੇ ਲਾਲ ਜਿਹੇ ਹੁੰਦੇ ਆ ਕਲੀਨ ਜੀ ਦੇ, ਹੁਣ ਤਾਂ ਜੁਗਨੂ ਨਹੀਂ ਆਉਂਦੇ ਗੇ।
ਹਾਂ ਜਿਹੜੇ ਹਾਂ ਚੱਲ ਜੁਗਨੂ, ਚੱਲ ਜੁਗਨੂ ਹੋ ਜਾ।
ਕਿਆ ਉਹ ਜੁਗਨੂ ਤਾਂ ਉੜਦੇ ਹੁੰਦੇ ਆ।
ਜੁਗਨੂ ਜਗਦੇ ਹੁੰਦੇ ਆ।
ਹਾਂ ਨਹੀਂ, ਚੱਲ ਚੱਲ ਤੈਨੂੰ ਜੁਗਨੂ ਕਹਿ ਦਿੰਦੀ, ਹੋਰ ਕੀ।
ਜੁਗਨੂ ਕਹਿ ਦਿੰਨੇ, ਚੱਲ ਜੁਗਨੀ।
ਕਿੱਡਾ ਭੈੜਾ। ਨਹੀਂ,
ਤੈਨੂੰ ਕੁਛ ਕਹਿਣੀ ਚਾਹੀਦੀ।
ਮੈਂ ਢੀਠ ਵੋਟੀ ਨਹੀਂ, ਮੈਂ ਲਾਪਰੀ ਦੀ ਵੋਟੀ।
ਠੰਡ ਚ ਆਹੀ ਦਿੱਕਤ ਰਹਿੰਦੀ ਹੈ ਨਾ, ਬੁਖਾਰ ਹੋ ਗਿਆ, ਸਰਦੀ ਲੱਗ ਗਈ, ਬੰਦਾ ਜਾਵੇ ਤਾਂ ਜਾਵੇ ਕਿੱਥੇ? ਗਰਮੀਆਂ ਇੱਕ ਗੱਲੋਂ ਠੀਕ ਹੁੰਦੀਆਂ।
ਜ਼ੁਕਾਮ ਕਿਹਾ ਮੰਮੀ, ਮੈਂ ਤਾਂ ਦੇਖਿਆ ਨਹੀਂ ਜਾਂਦਾ ਐਵੇਂ ਹਾਏ ਹਾਏ ਕਰਦਾ।
ਹਾਏ ਹਾਏ ਕਰਨਾ ਹੀ ਹੈ ਬੁਖਾਰ ਜ਼ੁਕਾਮ।
ਤੇ ਪਰਸੋਂ ਨੂੰ ਨਾ ਤੜਕੇ ਤੜਕੇ ਫੋਨ ਕਰਨਾ।
ਮੰਮੀ ਕਹਿੰਦੀ ਹੈ ਕਿ ਦੋਨਾਂ ਦਾ ਰੰਗ ਇੱਕੋ ਜਿਹਾ ਅੰਮੀ ਤੁਹਾਡਾ।
ਕਾਕੇ ਨੂੰ ਕਿਹਾ 200 ਰੁਪਇਆ ਦੇ ਦੀ ਮੈਨੂੰ।
ਮੈਂ ਤੈਨੂੰ ਇਹ ਤਾਂ ਗੋਰੀ ਕੱਢਿਆ।
ਮੈਂ ਮੰਮੀ ਦਾ ਕਾਕਾ ਛੋਟਾ 1.25 ਮਹੀਨੇ ਦਾ।
ਮੈਂ ਸਿਰ ਨਮਾਇਆ ਨਾਲੇ।
ਖਰਚ ਖਰਚ ਨਾ ਕਰੀ ਜਾਓ।
ਐ ਜੀ ਮੰਮੀ ਕਿਸੇ ਨੂੰ ਨਹੀਂ ਮਿਲਣੀ, ਰੱਬ ਨੇ ਸਿਰਫ ਮੈਨੂੰ ਦਿੱਤੀ ਹੈ।
ਬਣ ਗਈ ਰੋਟੀ? ਆ ਚਾਹ ਕਿਵੇਂ ਧਰ ਲਈ ਇੱਧਰ?
ਚਾਹ ਅੰਦਰ ਪਾਣੀ ਗਰਮ।
ਤੁਸੀਂ ਕੀ ਕੁੜੀ ਜੀ ਬਣੇ?
ਲੈਸ਼ਨ ਹੈਂ,
ਤੁਸੀਂ ਕੀ ਕੁੜੀ ਜੀ ਬਣੇ?
ਠੰਡ ਤੋਂ ਬਚਣ ਲਈ ਕਰਨਾ ਹੀ ਪੈਂਦਾ ਗਾ।
ਮੰਮੀ, ਤੈਨੂੰ ਪਤਾ ਆਪਣੇ ਘਰੇ ਇੱਕ ਨਵੀਂ ਕੁੜੀ ਆਈ ਆ,
ਹਾਂ।
ਨਾਮ ਕੀ ਆ ਉਹਦਾ?
ਠੀਕ ਹੈ।
ਤੇਜੀ ਕੁਮਾਰੀ।
ਈਟ ਵੱਡੀ।
ਡੈਡੀ ਹੁਣੀ ਕਿਵੇਂ ਦੋਨੇ ਹੀ ਮੋਟਰਸਾਈਕਲ ਤੇ ਚੜੇ ਖੜੇ? ਡੈਡੀ ਹੁਣੀ ਕਿੱਧਰ ਜਾਂਦੇ ਮੋਟਰਸਾਈਕਲ ਤੇ? ਮੰਮੀ, ਤੁਸੀਂ ਕਿਵੇਂ ਸਕੂਲ ਜਾਣ ਵਾਲੇ ਤੇਰਾ ਬਸਤਾ, ਮੰਮੀ ਨੇ ਬਸਤਾ ਕਿਵੇਂ ਚੱਕਿਆ?
ਮੰਮੀ ਅੱਜ ਸਕੂਲ ਚੱਲੇ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆਪਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਕਿੱਥੋਂ ਕਿੱਥੋਂ ਇਸ ਵਲੌਗ ਨੂੰ ਦੇਖ ਰਹੇ ਹੋ। Love you, bye bye.